ਆ ਲੱਗ ਰਹੇ ਨੇ। ਇੱਧਰ ਲੰਗਰ ਚੱਲਣ ਲੱਗ ਰਿਹਾ, ਸਮਾਨ ਵਾਧੂ ਆ। ਇੱਥੇ ਚੱਲੂਗੀ ਬਾਜੀ। ਲੱਗ ਰਿਹਾ ਫਿਰ ਚੀਰਨਾ ਹੈ। ਸਬਸਕ੍ਰਾਈਬ। ਪਿੰਡ ਆ ਇੱਥੇ ਇਹ ਕੋਠੀ ਬਣਾਈ ਹੋਈ ਸੀ ਉਹਨਾਂ ਦੀ। ਤੇ ਦੇਖੋ, ਸਾਰੀਆਂ ਬੀਹਾਂ ਖਾਲੀ ਪਈਆਂ ਨੇ, ਕਹਾਂ ਚਲੇ ਗਏ ਸਭ? ਯਾਰ, ਨਵੀਂ ਬਣੂਗੀ ਹੁਣ ਆਪਣੇ ਸੜਕ ਇੱਧਰ, 18 ਫੁੱਟਾ ਰੋਡ। ਤੇ ਟਾਈਮ ਦੀ ਗੱਲ ਕਰਾਂ ਤਾਂ ਟਾਈਮ ਹੋ ਗਿਆ 1:10। ਤੇ ਇੱਧਰ ਮੰਦਿਰ ਆ। ਉਹ ਮੰਦਿਰ ਤਾਂ ਪਹਿਲਾਂ ਦਾ ਪੁਰਾਣਾ ਹੈ ਨਾ ਇਹ? ਅੱਛਾ, ਕਿੰਨੇ ਕੁ ਟਾਈਮ ਦਾ ਹੋਣਾ? ਹਾਂ।
25 ਸਾਲ ਤਾਂ ਹੋ ਗਏ ਹੋਣਗੇ।
ਅੱਛਾ, ਹੁਣ ਹੀ ਬਣਿਆ 5-6 ਸਾਲ। ਆਪਣਾ ਪਿੰਡ ਤਾਂ ਵਜ਼ੀਰਪੁਰੀ ਦਾ ਡੇਰਾ ਸਭ ਤੋਂ ਵੱਡਾ।
ਪਹਿਲਾਂ ਉਹ ਹੈ ਜੱਦੀ ਤਾਂ।
ਹਾਂ।
ਫੇਰ ਬਣੇ।
ਤੇ ਇੱਧਰ ਸੜਕ ਜਾਂਦੀ ਆ ਪਿੰਡ ਡਸਕੇ ਨੂੰ। ਤੇ ਆਪਾਂ ਤਾਂ ਬਰੇਟੀ ਸੌਦਾ ਪੱਤਾ ਲੈਣ ਜਾਂਦੇ ਆ। ਤੇ ਇੱਧਰ ਜਾਂਦੀ ਆ ਸੜਕ ਲਹਿਰੇ ਨੂੰ, ਤੇ ਆ ਸਿੱਧੀ ਗਿੱਦੜਾਣੀ, ਹਰਿਆਊ, ਡਸਕਾ। ਤੇ ਆਹ ਸੜਕ ਜਾ ਰਹੀ ਆ, ਜਿਵੇਂ ਬੋਰਡ ਲੱਗਿਆ ਹੁੰਦਾ, ਗਿੱਦੜਾਂ ਨੂੰ, ਹਰਿਆਊ ਤੇ ਇੱਧਰ ਲਹਿਰੇ ਨੂੰ। ਇਹ ਆਪਣੇ ਪਿੰਡ ਦੀ ਫਿਰਨੀ ਆ ਗਈ ਮੇਨ। ਤੇ ਉੱਧਰ ਮੇਨ ਰੋਡ ਆ ਗਿਆ ਫਿਰਨੀ ਦਾ। ਇੱਧਰ ਥੋੜਾ ਡਿਵੈਲਪ ਹੈ ਨਹੀਂ, ਤਾਂ ਇੱਧਰ ਫਿਰਨੀ ਆ ਇੱਕ। ਪਿੰਡ ਬਹੁਤ ਵੱਡਾ ਤੇ 5-6000 ਵੋਟ ਹੋ ਗਈ ਹੁਣ ਤਾਂ। ਗੰਨੇ ਦਾ ਜੂਸ। ਬਾਕੀ ਆਪਣਾ ਪਿੰਡ ਕਿਸ਼ਨਗੜ੍ਹ ਆਜ਼ਾਦੀ ਤੋਂ ਪਹਿਲਾਂ ਪ੍ਰਿੰਸਲੀ ਸਟੇਟ 'ਚ ਆਉਂਦਾ ਸੀ, ਰਾਜੇ ਮਹਾਰਾਜੇ ਦਾ ਸ਼ਹਿਰ ਸੀ ਤੇ ਬਹੁਤ ਰਾਜ ਕੀਤਾ ਮਹਾਰਾਜਾ ਪਟਿਆਲੇ ਨੇ ਆਪਣੇ ਪਿੰਡ 'ਚ। ਜਿਹੜੀ ਬੈਲਟ ਸੀ ਜਲੰਧਰ, ਅੰਬਾਲਾ, ਲੁਧਿਆਣੇ ਦੀ, ਉੱਥੇ ਬ੍ਰਿਟਿਸ਼ ਦਾ ਰੂਲ ਰਿਹਾ, ਪਰ ਇੱਥੇ ਜਿਹੜਾ ਰਾਜੇ ਮਹਾਰਾਜੇ ਨੇ ਰੂਲ ਕੀਤਾ। ਤੇ ਕਿਸ਼ਨਗੜ੍ਹ ਆਪਣਾ ਪਿੰਡ ਮਾਨਸਾ ਜ਼ਿਲ੍ਹੇ 'ਚ ਪੈਂਦਾ ਤੇ ਮਾਨਸਾ ਦੀ ਇੱਥੋਂ ਦੂਰੀ ਹੈ 45 ਕਿਲੋਮੀਟਰ। ਤੇ ਬਰੇਟਾ ਆਪਣੇ ਲੋਕਲ ਸ਼ਹਿਰ ਹੈਗਾ, ਬਰੇਟਾ 5 ਕਿਲੋਮੀਟਰ ਆ। ਸੌਦਾ ਪੱਤਾ ਆਪਾਂ ਬਰੇਟਾ ਹੀ ਲੈਣ ਜਾਂਦੇ ਆ ਤੇ ਅਪ ਡਾਊਨ ਕਰਦੇ ਆ ਬਰੇਟਾ ਸ਼ਹਿਰ 'ਚ। ਤੇ ਬਸ ਕੀ ਤਹਿਸੀਲ ਆਪਣੀ ਬੁਢਲਾਡਾ। ਤੇ ਆਸ-ਪਾਸ ਸ਼ਹਿਰ ਦੀ ਗੱਲ ਕਰਾਂ ਤਾਂ ਲਦਾਲ ਆ, ਕੋਟੜਾ ਇੱਧਰ ਲੱਗ ਜਾਂਦਾ ਤੇ ਇੱਧਰ ਡਸਕਾ ਲੱਗ ਜਾਂਦਾ, ਗਿੱਦੜਾਣੀ ਲੱਗ ਜਾਂਦਾ, ਹਰਿਆਊ ਆ ਗਿਆ ਤੇ ਇੱਧਰ ਲਦਾਲ ਲੱਗ ਜਾਂਦਾ ਲਹਿਰੇ ਸਾਈਡ। ਲਹਿਰਾ ਵੈਸੇ ਆਪਣਾ ਪਿੰਡ ਤਾਂ ਮਾਨਸਾ ਦੀ ਹੱਦ ਤੇ ਆ ਗਿਆ ਆਖਰੀ ਤੇ, ਤੇ ਲਦਾਲ ਸੰਗਰੂਰ ਦੀ ਹੱਦ ਤੇ ਆ ਗਿਆ ਇੱਧਰ, ਤੇ ਕੋਟੜਾ ਵੀ ਇੱਧਰ ਕਿਸ਼ਨਗੜ੍ਹ। ਤੇ ਉੱਧਰ ਮੰਦਿਰ ਸ਼ਿਵ ਜੀ ਦਾ ਪੁਰਾਣਾ ਵੈਸੇ, ਤੇ ਭਰਤ ਪਾਈ ਹੈ ਇੱਥੇ, ਉਹ ਰੰਗ ਰੁੰਗ ਕਰ ਦਿੰਦੇ ਹੁਣ ਤੇ ਬਹੁਤ ਵਧੀਆ ਲੱਗੂਗਾ। ਇਹ ਮੰਦਿਰ ਇੱਕ ਹੀ ਸੀ ਆਪਣੇ ਪਿੰਡ।
ਤੇ ਉਧਰ ਵੀ ਗੇਮ ਲਾਣਗੇ ਇੱਕ। ਤੇ ਦੇਖੋ ਲੱਗ ਗਈਆਂ ਨੇ ਦੁਕਾਨਾਂ ਪੂਰੀਆਂ ਤੇ ਇਕੱਠ ਕੁੱਠ ਤਾਂ ਜਮੀ ਹੈਗਾ ਅੱਜ। ਝੂਲੇ ਨੇ ਤੇ ਵੇਟਿੰਗ ਏਰੀਆ ਇੱਧਰ ਸਾਰਾ ਖੀਰ ਖੂਰਾ। ਆਹ ਦੇਖੋ ਸਾਰਾ ਬਹਾਦਰਪੁਰ ਤੋਂ ਲਿਆਤਾ ਇਸ ਪਾਣਾ। ਲੱਗ ਰਿਹਾ ਫਿਰ ਚੀਰਨ। ਹਾਂ, ਹੁਣ ਦੱਸ ਕੀ ਕਹਿੰਦਾ ਸੀ?
ਉਹ ਡਾਕਟਰ
ਡਾਕਟਰ ਲੱਗ ਰਹੇ ਨੇ। ਕਿਵੇਂ? ਕਿਉਂ ਸੇਵਾਦਾਰ ਫਿਰ? ਰੋਟੀ ਆ। ਇੱਧਰ ਲੰਗਰ ਚੱਲਣ ਲੱਗ ਰਿਹਾ, ਸਮਾਨ ਵਾਧੂ ਆ, ਕਹਿੰਦਾ ਦੇਗ ਦੂਗਾ ਤੇ ਚੌਲ, ਪ੍ਰਸ਼ਾਦਾ ਤੇ ਖੀਰ। ਹੁੰਦਾ ਸੀ ਰਾਜੇ ਮਹਾਰਾਜੇ ਦਾ ਪਿੰਡ ਸ਼ਹਿਰ ਸੀ ਮਹਾਰਾਜਾ ਪਟਿਆਲਾ, ਪਟਿਆਲਾ 'ਚ ਹੀ ਆਉਂਦਾ ਸੀ ਇਹ ਪਿੰਡ। ਤੇ ਇੱਥੇ ਸਰਦਾਰਾਂ ਨੇ ਬਹੁਤ ਕਬਜ਼ਾ ਕੀਤਾ ਤੇ ਰਾਜ ਕੀਤਾ ਬਹੁਤ ਸਾਲ। ਬਾਹਲਾ ਵਧੀਆ ਪਿੰਡ ਆਪਣਾ। ਵੋਟ ਨਹੀਂ ਤਾਂ ਹੁਣ ਤਾਂ ਹੋ ਗਈ ਇੱਥੇ 6000 ਵੋਟ, ਪਹਿਲਾਂ 4500 ਵੋਟ ਤੀ ਤਾਂ ਹੁਣ ਲਗਭਗ 6000 ਹੋ ਗਈ ਹੈ। ਬਹੁਤ ਵੱਡਾ ਪਿੰਡ ਆ, ਏਰੀਆ ਵਾਈਜ਼ ਦੀ ਗੱਲ ਕਰਾਂ ਤਾਂ।